ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲਬਾਤ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਤੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਮੌਸਮ ਦੀ। ਤੇ ਸਭ ਤੋਂ ਪਹਿਲਾਂ ਮਾਫੀ ਚਾਹਾਂਗੇ ਕਿ ਲੇਟ ਬਹੁਤ ਹੋ ਚੁੱਕੇ ਆਪਾਂ, 10:30 ਹੋਣ ਵਾਲੇ ਨੇ, ਰਾਤ ਦੇ 10:20 ਹੋ ਚੁੱਕੇ ਨੇ। ਤੇ ਜ਼ਰੂਰ ਸਪੋਰਟ ਕਰਿਓ ਵੀਡੀਓ ਨੂੰ ਸ਼ੇਅਰ ਕਰਕੇ। ਆਪਾਂ ਜਿਹੜਾ ਥੰਬਨੇਲ ਤੁਸੀਂ ਦੇਖ ਹੀ ਲਿਆ ਹੋਊਗਾ ਕਿ ਖਿੱਚ ਲਓ ਤਿਆਰੀ, ਮੀਂਹ ਆਉਣ ਵਾਲਾ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ, ਤੇ ਉਸ ਦੇ ਬਾਰੇ ਆਪਾਂ ਅਪਡੇਟ ਸਾਂਝੀ ਕਰਾਂਗੇ ਕਿ ਕਿੰਨਾ ਕੁ ਮੀਂਹ ਆ ਸਕਦਾ ਤੇ ਕਿੰਨੀ ਕੁ ਜਿਹੜੀ ਤਸਵੀਰ ਆ ਉਹ ਇਸ ਸਮੇਂ ਬੱਦਲਵਾਈ ਦੀ ਦਿਖਾਈ ਦੇ ਰਹੀ ਹੈ। ਤਾਂ ਜ਼ਰੂਰ ਆਸ ਕਰਦੇ ਹਾਂ ਕਿ ਤੁਸੀਂ ਸਪੋਰਟ ਕਰੋਗੇ ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਤੇ ਸ਼ੇਅਰ ਕਰਕੇ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਝਾਤ ਸਵੇਰ ਦੇ ਮੌਸਮ ਦੀ ਮਾਰ ਲਈਏ। ਜਿਵੇਂ ਮੈਂ ਸਵੇਰੇ ਤੁਹਾਨੂੰ ਰਸਤੇ ਦੇ ਵਿੱਚ ਜਾਂਦੇ ਜਾਂਦੇ ਨੇ ਇੱਕ ਵੀਡੀਓ ਦਿਖਾਈ ਸੀ, ਰਸਤੇ ਦੀ ਤਸਵੀਰ ਦਿਖਾਈ ਸੀ ਮੌਸਮ ਦੀ, ਤਾਂ ਉਹਦੇ ਵਿੱਚ ਇਹ ਦਿਖਾਇਆ ਗਿਆ ਸੀ ਕਿ ਧੁੰਦਨੁਮਾ ਮਾਹੌਲ ਕੁਝ ਕੁ ਖੇਤਰਾਂ ਦੇ ਵਿੱਚ ਬਣਿਆ ਹੋਇਆ ਸੀ। ਕੁਝ ਦੇ ਵਿੱਚ ਥੋੜ੍ਹਾ ਜਿਹਾ ਇਹ ਜ਼ਿਆਦਾ ਸੀ, ਕੁਝ ਦੇ ਵਿੱਚ ਥੋੜ੍ਹਾ ਜਿਹਾ ਘੱਟ ਸੀ। ਪਰ ਅੱਜ ਕਈ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲੀ। ਜਿਵੇਂ ਅਸੀਂ ਰਾਤ ਦੀ ਵੀਡੀਓ ਦੇ ਵਿੱਚ ਇਹ ਦੱਸਿਆ ਸੀ, ਉਸੇ ਤਰ੍ਹਾਂ ਅੱਜ ਧੁੰਦ ਜਿਹੜੀ ਦੇਖਣ ਨੂੰ ਮਿਲੀ ਹੈ। ਤੇ ਕੱਲ੍ਹ ਨੂੰ ਵੀ ਧੁੰਦ ਦੇਖਣ ਨੂੰ ਮਿਲੂਗੀ ਸਵੇਰ ਦੇ ਸਮੇਂ, ਤੇ ਪਰਸੋਂ ਨੂੰ ਵੀ ਹੋ ਸਕਦਾ ਧੁੰਦ ਜਿਹੜੀ ਸਵੇਰ ਦੇ ਸਮੇਂ ਕੁਝ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇ। ਤਾਂ ਜਿਹੜੇ ਬਹੁਤ ਸਾਰੇ ਸੱਜਣ ਮਿੱਤਰ ਕਮੈਂਟ ਵੀ ਕਰਨਗੇ ਕਿ ਧੁੰਦ ਪਈ ਤਾਂ ਹੈ ਨਹੀਂ ਜੀ, ਤੁਸੀਂ ਤਾਂ ਬਿਨਾਂ ਉਹ ਤੋਂ ਹੀ ਕਹਿ ਤਾ। ਪਰੰਤੂ ਦੋਸਤੋ, ਧੁੰਦ ਪਈ ਹੈ, ਇਸੇ ਕਰਕੇ ਅਸੀਂ ਕਹਿੰਦੇ ਹੁੰਦੇ ਹਾਂ, ਜਿਹੜੇ ਸੱਜਣ ਮਿੱਤਰ ਸਾਡੇ ਨਾਲ ਕਈ ਇਲਾਕੇ ਜਿਵੇਂ ਮਾਝੇ ਦੁਆਬੇ ਦੇ ਨੇ, ਉੱਥੇ ਧੁੰਦ ਜ਼ਿਆਦਾ ਸੀ, ਉੱਧਰੋਂ ਜੁੜੇ ਹੋਏ ਨੇ, ਤਾਂ ਜ਼ਰੂਰ ਤਸਵੀਰ ਮੈਨੂੰ ਭੇਜ ਦਿਆ ਕਰੋ, ਤਾਂ ਕਿ ਮੈਂ ਉਹ ਸੱਜਣਾ ਮਿੱਤਰਾਂ ਨੂੰ ਤਸਵੀਰ ਜਿਹੜਾ ਯਕੀਨ ਦਵਾ ਦਿਆ ਕਰਾਂ, ਜਿਹੜਿਆਂ ਨੂੰ ਇਸ ਚੀਜ਼ ਦੇ ਉੱਤੇ ਯਕੀਨ ਨਹੀਂ ਹੁੰਦਾ ਕਿ ਤੁਸੀਂ ਕਿਹਾ ਸੀ ਕਿ ਧੁੰਦ ਪਈ ਸੀ। ਤੇ ਇਸ ਕਰਕੇ ਵੀਡੀਓ ਜ਼ਰੂਰ ਭੇਜ ਦਿਆ ਕਰੋ ਜੀ, ਆਪਣੇ ਨੰਬਰ ਦੇ ਉੱਤੇ ਭੇਜ ਦਿਆ ਕਰੋ ਭਾਵੇਂ, ਜਾਂ ਭਾਵੇਂ ਮੈਸੇਂਜਰ ਦੇ ਉੱਤੇ ਭੇਜ ਦਿਆ ਕਰੋ, ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਉੱਤੇ ਜਾਂ ਇੰਸਟਾਗ੍ਰਾਮ ਪੇਜ Mosam Punjab TV ਦੇ ਉੱਤੇ ਇਹ ਤਸਵੀਰ ਭੇਜ ਦਿਆ ਕਰੋ। ਤੇ ਬਾਕੀ ਜਿਹੜਾ ਮੌਸਮ ਆ ਉਹ ਅੱਜ ਰਾਤ ਨੂੰ ਬੱਦਲਵਾਈ ਵਾਲਾ ਬਣਿਆ ਰਹੂਗਾ ਜੀ, ਟੁੱਟਵੀਂ ਬੱਦਲਵਾਈ ਰਹੂਗੀ, ਹਲਕੀ ਬੱਦਲਵਾਈ ਰਹੂਗੀ ਕਿਤੇ ਕਿਤੇ ਜੇ। ਤੇ ਕੱਲ੍ਹ ਨੂੰ ਥੋੜ੍ਹਾ ਜਿਹਾ ਬੱਦਲਵਾਈ ਆਪਾਂ ਨੂੰ ਦੁਪਹਿਰ ਤੋਂ ਬਾਅਦ ਦੇਖਣ ਨੂੰ ਮਿਲੂਗੀ। ਤੇ ਸਵੇਰ ਦੇ ਸਮੇਂ ਜ਼ਰੂਰ ਪੁਰੇ ਦੀਆਂ ਹਵਾਵਾਂ ਚੱਲਣਗੀਆਂ ਤੇਜ਼, ਜਿਵੇਂ ਕਿ ਅੱਜ ਹਲਕੇ ਪੁਰੇ ਦੀ ਵਹਾਅ ਸੀ ਸਵੇਰ ਦੇ ਪਹਿਲੇ ਘੰਟਿਆਂ ਵਿੱਚ, ਤਾਂ ਕੱਲ੍ਹ ਨੂੰ ਥੋੜ੍ਹਾ ਜਿਹਾ ਤੇਜ਼ ਵਹਾਅ ਜਿਹੜਾ ਪੁਰੇ ਦੀ ਹਵਾ ਦਾ ਦੇਖਣ ਨੂੰ ਮਿਲੂਗਾ। ਤੇ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਜਿਹੜਾ ਪੁਰੇ ਦੀ ਹਵਾ ਤੋਂ ਬਾਅਦ ਖੜ੍ਹਨ ਤੋਂ ਬਾਅਦ ਤਾਂ ਜਿਹੜੀ ਬੱਦਲਵਾਈ ਆ ਉਹ ਥੋੜ੍ਹੀ ਜਿਹੀ ਅਸਮਾਨ ਦੇ ਵਿੱਚ ਚੜ੍ਹ ਕੇ ਦੇਖਣ ਨੂੰ ਮਿਲੂਗੀ, ਜਿਵੇਂ ਬੱਦਲਵਾਈ ਕਾਫੀ ਸਟਰੋਂਗ ਜਿਹੀ ਦੇਖਣ ਨੂੰ ਮਿਲੂਗੀ, ਇਸ ਤਰ੍ਹਾਂ ਦਾ ਮਾਹੌਲ ਬਣਨਾ ਸ਼ੁਰੂ ਹੋ ਜਾਊਗਾ। ਪਰ ਉਹ ਮਾਝੇ ਤੇ ਦੁਆਬੇ ਦੇ ਥੋੜ੍ਹੇ ਜਿਹੇ ਖੇਤਰਾਂ ਦੇ ਵਿੱਚ ਜ਼ਰੂਰ ਜ਼ਿਆਦਾ ਦੇਖਣ ਨੂੰ ਮਿਲੂਗਾ, ਮਾਲਵੇ ਦੇ ਕੁਝ ਕੁ ਲਿਮਟਿਡ ਜਿਹੇ ਖੇਤਰ ਹੋਣਗੇ। ਤਾਂ ਇਸੇ ਤਰ੍ਹਾਂ ਹਰਿਆਣੇ ਦੇ ਵੀ ਕੁਝ ਲਿਮਟਿਡ ਜਿਹੇ ਖੇਤਰ ਹੋਣਗੇ, ਉਹਨਾਂ ਦੇ ਵਿੱਚ ਬੱਦਲਵਾਈ ਹੋਊਗੀ, ਬਾਕੀ ਇਲਾਕੇ ਸਾਫ਼ ਤੇ ਖੁਸ਼ਕ ਰਹਿਣਗੇ। ਤੇ ਰਾਜਸਥਾਨ ਦੇ ਵੀ ਕੁਝ ਕੁ ਖੇਤਰ ਹੋਣਗੇ ਜਿਹੜੇ ਐਮਪੀ ਤੇ ਯੂਪੀ ਨੂੰ ਛੱਡ ਕੇ ਬਾਕੀ ਜਿਹੜੇ ਉੱਪਰਲੇ ਹਿੱਸੇ ਵਾਲੇ ਇਲਾਕੇ ਨੇ ਉਹਨਾਂ ਦੇ ਵਿੱਚ ਬੱਦਲਵਾਈ ਜਿਹੜੀ ਜ਼ਰੂਰ ਬਣਦੀ ਹੋਈ ਨਜ਼ਰ ਆ ਰਹੀ ਹੈ। ਤੇ ਅਸੀਂ ਤੁਹਾਨੂੰ ਹੁਣ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ। ਦੋਸਤੋ, ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਿੱਥੇ ਕਿੱਥੇ ਬੱਦਲਵਾਈ ਬਣੀ ਹੋਈ ਹੈ ਤੇ ਕਿੰਨੇ ਕੁ ਜਿਹੜੇ ਚਾਂਸ ਨੇ ਉਹ ਬੱਦਲਵਾਈ ਬਣਨ ਦੇ। ਤਾਂ ਤੁਸੀਂ ਕਮੈਂਟ ਜ਼ਰੂਰ ਕਰ ਦਿਓ ਜਿਹੜੇ ਸੱਜਣ ਮਿੱਤਰ ਮੇਰੇ ਨਾਲ ਜੁੜੇ ਹੋਏ ਨੇ। ਤਾਂ ਦੇਖ ਸਕਦੇ ਹੋ ਜੀ, ਜਿਹੜੀ ਬੱਦਲਵਾਈ ਹੈ ਇਹ ਇਸ ਸਮੇਂ ਰਾਜਸਥਾਨ ਦੇ ਇਸ ਖੇਤਰ ਤੱਕ ਸੀਮਿਤ ਦਿਖਾਈ ਦੇ ਰਹੀ ਹੈ, ਇਹ ਵੱਧ ਰਹੀ ਹੈ। ਮੈਂ ਤੁਹਾਨੂੰ ਵੀਡੀਓ ਜਿਹੜੀ ਇਹ ਚਲਾ ਕੇ ਦਿਖਾਊਂਗਾ ਸੈਟਲਾਈਟ ਦੀ। ਆਹ ਬੱਦਲਵਾਈ ਆ ਰਹੀ ਹੈ ਜੀ ਇੱਕ ਇਹ, ਤਾਂ ਇੱਕ ਇੱਥੇ ਬੱਦਲਵਾਈ ਆ, ਆਹ ਉੱਪਰਲੇ ਹਿੱਸੇ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਬੱਦਲਵਾਈ ਸਟਰੋਂਗ ਜਿਹਾ ਸਿਸਟਮ ਬਣਿਆ ਹੋਇਆ। ਤੇ ਇਹ ਦੇਖ ਸਕਦੇ ਹੋ ਤੁਸੀਂ, ਇਹ ਵੀਡੀਓ ਚੱਲ ਰਹੀ ਹੈ ਜੀ, ਇਹ ਬੱਦਲਵਾਈ ਵੀ ਚੱਲ ਰਹੀ ਹੈ। ਦੇਖੋ, ਇਹ ਬੱਦਲਵਾਈ ਚੱਲਦੀ ਹੋਈ ਨਜ਼ਰ ਆ ਰਹੀ ਹੈ ਰਾਜਸਥਾਨ ਵਾਲੀ ਸਾਈਡ ਤੋਂ। ਆਹ ਦੇਖੋ, ਜੋ ਕੋਟਾ, ਉਦੈਪੁਰ, ਜੈਪੁਰ, ਕਈ ਇਲਾਕਿਆਂ ਦੇ ਵਿੱਚੋਂ ਇਹ ਬੱਦਲਵਾਈ ਅੱਗੇ ਵੱਲ ਨੂੰ ਵੱਧ ਰਹੀ ਹੈ। ਆਹ ਦੇਖੋ, ਵੱਧ ਰਹੀ ਹੈ ਜੀ। ਤੇ ਆ ਉੱਪਰਲੇ ਹਿੱਸੇ ਦੇ ਵਿੱਚ ਵੀ ਇਹ ਬੱਦਲਵਾਈ ਬਣੀ ਹੋਈ ਹੈ ਇੱਥੇ। ਆ ਦੇਖੋ, ਇਹ ਬੱਦਲਵਾਈ ਅੱਗੇ ਵੱਲ ਨੂੰ ਵੱਧ ਰਹੀ ਹੈ। ਤਾਂ ਇਸੇ ਕਰਕੇ ਇਸ ਸਿਸਟਮ ਦੇ ਨਾਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਤਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਬਿਲਕੁਲ ਸਾਫ਼ ਦਿਖਾਈ ਦੇ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਇਹਦੇ ਵਿੱਚ ਉੱਪਰਲੇ ਹਿੱਸੇ ਦੇ ਵਿੱਚ ਜੰਮੂ ਵਾਲਾ ਸਿਸਟਮ ਇਸ ਤਰ੍ਹਾਂ ਘੁੰਮ ਰਿਹਾ, ਘੁੰਮ ਕੇ ਹਵਾਵਾਂ ਨੂੰ ਅੱਗੇ ਵੱਲ ਨੂੰ ਧੱਕਦਾ ਹੋਇਆ ਨਜ਼ਰ ਆ ਰਿਹਾ। ਅੱਗੇ ਵੱਲ ਨੂੰ ਹਵਾ ਜਿਹੜੀ ਧੱਕ ਰਹੀ ਹੈ ਨਮੀ ਦੇ ਨਾਲ, ਤਾਂ ਸਵੇਰ ਦੇ ਸਮੇਂ ਤੱਕ ਜਿਹੜੀ ਪੁਰੇ ਦੀ ਹਵਾ ਹੋਰ ਤੇਜ਼ ਹੋ ਜਾਊਗੀ। ਤੇ ਆਹ ਜਿਹੜਾ ਮੈਂ ਤੁਹਾਨੂੰ ਥੱਲੇ ਦਿਖਾਇਆ ਰਾਜਸਥਾਨ ਦੇ ਖੇਤਰਾਂ ਦੇ ਵਿੱਚ, ਆਹ ਬੱਦਲ ਜਿਹੜਾ ਵੱਧ ਰਿਹਾ ਉੱਪਰ ਵੱਲ ਨੂੰ, ਇਹ ਵੀ ਬੱਦਲ ਪਹੁੰਚ ਚੁੱਕਿਆ, ਤੁਸੀਂ ਦੇਖ ਸਕਦੇ ਹੋ ਦਿੱਲੀ ਦੇ ਨੇੜੇ ਤੇੜੇ ਵੀ ਜਿਹੜਾ ਬੱਦਲ ਹੈ ਕੁਝ ਖੇਤਰਾਂ ਦੇ ਵਿੱਚ ਕਾਰਵਾਈ ਜਿਹੜਾ ਕਰ ਰਿਹਾ। ਯਾਨੀ ਕਿ 4 ਤੇ 5 ਤਰੀਕ ਨੂੰ ਗਰਜ ਚਮਕ ਦੇ ਨਾਲ ਜਿਹੜੇ ਮੀਂਹ ਦੀ ਕਾਰਵਾਈ ਦੇ ਨਾਲ ਨਾਲ ਜਿਹੜਾ ਅਸੀਂ ਕਹਿ ਸਕਦੇ ਹਾਂ ਠੰਡ ਦੇ ਵਿੱਚ ਵੀ ਜਿਹੜਾ ਵਾਧਾ ਹੋ ਜਾਊਗਾ। ਜਿਵੇਂ ਕਿ ਅੱਜ ਰਾਤ ਨੂੰ ਜਦੋਂ ਆਪਾਂ 8-9 ਵਜੇ ਤੋਂ ਬਾਅਦ ਟੂ ਵੀਲਰ ਦੇ ਉੱਤੇ ਆ ਰਹੇ ਹਾਂ, ਤਾਂ ਜ਼ਰੂਰ ਆਪਾਂ ਨੂੰ ਠੰਡ ਜਿਹੜੀ ਮਹਿਸੂਸ ਹੋਣੀ ਸ਼ੁਰੂ ਹੋ ਗਈ ਹੈ। ਥੋੜ੍ਹੀ ਜਿਹੀ ਠੰਡਕ ਜਿਹੜੀ ਉਹ ਲੱਗਣੀ ਸ਼ੁਰੂ ਹੋ ਗਈ ਹੈ, 18 ਵਾਲਾ ਮਤਲਬ ਜਿਹੜਾ ਬਣਨਾ ਸ਼ੁਰੂ ਹੋ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਬੱਦਲਵਾਈ ਆ ਉਹ ਜ਼ਰੂਰ ਆਊਗੀ, ਪਰ ਆਹ ਜਿਹੜਾ 4 ਤਰੀਕ ਨੂੰ ਦੁਪਹਿਰ ਤੋਂ ਬਾਅਦ ਸਿਸਟਮ ਆ ਜਾਊਗਾ, ਇੱਕ ਇਹ ਹੈ ਜੀ, ਇੱਕ ਆਹ ਉੱਪਰਲੇ ਹਿੱਸੇ ਵਾਲਾ, ਯਾਨੀ ਕਿ ਇਹ ਜੰਮੂ ਕਸ਼ਮੀਰ ਤੇ ਹਿਮਾਚਲ ਵਾਲੀ ਸਾਈਡ ਜਿਹੜਾ ਸਿਸਟਮ ਬਣਿਆ ਹੋਇਆ, ਹਿਮਾਚਲ ਵਾਲੀ ਸਾਈਡ ਵੀ ਦੇਖ ਸਕਦੇ ਹੋ, ਤੇ ਆਹ ਜੰਮੂ ਵਾਲਾ ਇਸ ਤਰ੍ਹਾਂ ਉੱਪਰ ਵੱਲ ਨੂੰ ਲੰਘ ਰਿਹਾ। ਤਾਂ ਇਸ ਤਰ੍ਹਾਂ ਦੋਸਤੋ ਮੌਸਮ ਦੇ ਵਿੱਚ ਤਬਦੀਲੀ ਹੋ ਰਹੀ ਹੈ। ਤਾਂ ਜ਼ਰੂਰ ਕਮੈਂਟ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਿਉਂਕਿ ਦੇਖੋ ਲੇਟ ਹੋ ਜ਼ਰੂਰ ਹੋ ਗਏ, ਤੁਹਾਡੇ ਤੱਕ ਸਹੀ ਤੇ ਸਟੀਕ ਜਾਣਕਾਰੀ ਪਹੁੰਚਾਉਣ ਦੇ ਲਈ ਇਹ ਲਾਈਵ ਹੋਇਆ। ਤਾਂ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਦੀ ਗਰਜ ਲਿਸ਼ਕ ਦੇ ਨਾਲ ਕਾਰਵਾਈ ਹੋਊਗੀ। ਤਾਂ ਰਾਤ ਨੂੰ ਦੇਖ ਸਕਦੇ ਹੋ ਮੀਂਹ ਦੀ ਕਾਰਵਾਈ ਦੇ ਚਾਂਸ ਨਹੀਂ ਕੋਈ ਹੈਗੇ, ਬੱਦਲਵਾਈ ਜ਼ਰੂਰ ਬਣੀ ਹੋਈ ਹੈ। ਅਤੇ ਆਹ ਦੇਖ ਸਕਦੇ ਹੋ ਤੁਸੀਂ 5% ਜਿਹੜਾ ਮੀਂਹ ਦੇ ਚਾਂਸ ਬਣੇ ਹੋਏ ਨੇ। ਅਤੇ ਉਸੇ ਤਰ੍ਹਾਂ 4 ਤਰੀਕ ਨੂੰ ਵੀ ਮੌਸਮ ਜਿਹੜਾ ਸਾਫ਼ ਅਤੇ ਖੁਸ਼ਕ ਦਿਖਾਈ ਦੇ ਰਿਹਾ ਜੀ। ਦੇਖੋ 4 ਤਰੀਕ ਨੂੰ ਪਰ ਮੀਂਹ ਦੀ ਕਾਰਵਾਈ ਜ਼ਰੂਰ ਹਲਕੀ ਦੱਸੀ ਗਈ ਹੈ, ਕੁਝ ਕੁ ਖੇਤਰਾਂ ਦੇ ਵਿੱਚ ਲਿਮਟਿਡ। ਅਤੇ 5 ਤਰੀਕ 16% ਚਾਂਸ ਜਿਹੜੇ ਮੀਂਹ ਦੀ ਕਾਰਵਾਈ ਦੇ ਵੀ ਦਿਖਾ ਦਿੱਤੇ ਗਏ ਨੇ। 6 ਤਰੀਕ ਨੂੰ 3%, 7 ਨੂੰ ਵੀ ਜਿਹੜੇ 3% ਨੇ, 8 ਨੂੰ ਵੀ 3% ਨੇ, 9 ਨੂੰ ਵੀ ਜਿਹੜੇ 4% ਅਤੇ 10 ਨੂੰ ਵੀ ਜਿਹੜੇ 4%, ਯਾਨੀ ਕਿ 15-16 ਤਰੀਕ ਤੱਕ ਫਿਰ ਜਿਹੜੇ 4-4 3-3% ਚਾਂਸ ਬਣੇ ਹੋਏ ਨੇ, ਇਹਨਾਂ ਦੇ ਨਾਲ ਮੀਂਹ ਦੀ ਕਾਰਵਾਈ ਹੋਊਗੀ। ਅਤੇ ਅਦਰਵਾਈਜ਼ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਹਜੇ ਫਿਲਹਾਲ ਨਹੀਂ ਦਿਖਾਈ ਦੇ ਰਹੀ। 4 ਅਤੇ 5 ਤਰੀਕ ਨੂੰ ਜ਼ਰੂਰ ਦੁਪਹਿਰ ਤੋਂ ਬਾਅਦ, 4 ਨੂੰ ਦੁਪਹਿਰ ਤੋਂ ਬਾਅਦ ਦੇਰ ਸ਼ਾਮ ਤੱਕ ਗਰਜ ਲਿਸ਼ਕ ਕਰ ਸਕਦੇ ਨੇ ਬੱਦਲ। ਅਤੇ 4 5 ਤਰੀਕ ਨੂੰ ਜ਼ਰੂਰ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਹੀ ਸਿਰਫ ਜਿਹੜੀ ਬੱਦਲਾਂ ਦੀ ਆਵਾਜਾਈ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੂਗੀ ਟੁੱਟਵੇਂ ਰੂਪ ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਜੀ ਪੂਰੀ ਤਸਵੀਰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ 'ਤੇ ਦਿਖਾ ਰਿਹਾ ਤੁਹਾਨੂੰ ਕਿ ਮੀਂਹ ਇਸ ਤਰ੍ਹਾਂ ਪੈ ਸਕਦਾ। ਬਾਕੀ ਮੌਸਮ ਦੇ ਵਿੱਚ ਕੋਈ ਵੱਡੀ ਅਪਡੇਟ ਆਊਗੀ ਤਾਂ ਜ਼ਰੂਰ ਦੱਸਾਂਗੇ। ਤਾਪਮਾਨ ਦੇ ਵਿੱਚ ਗਿਰਾਵਟ ਜ਼ਰੂਰ ਆ ਚੁੱਕੀ ਹੈ ਦਿਨ ਦੇ ਸਮੇਂ ਵੀ ਅਤੇ ਰਾਤ ਦੇ ਸਮੇਂ ਵੀ, ਕਿਉਂਕਿ ਦਿਨ ਦੇ ਸਮੇਂ ਜਿਹੜਾ ਤਾਪਮਾਨ ਆ ਉਹ 29 ਤੋਂ ਥੱਲੇ ਥੱਲੇ ਜਿਹੜਾ ਪਹੁੰਚ ਚੁੱਕਿਆ ਜੀ। ਅਤੇ ਉਦੋਂ ਬਾਅਦ ਰਾਤ ਦੇ ਸਮੇਂ ਦੇ ਤਾਪਮਾਨ ਨੇ ਜਿਹੜੇ ਉਹ ਪਹਿਲਾਂ ਹੀ ਘੱਟ ਚੁੱਕੇ ਨੇ ਅਤੇ ਹੁਣ ਵੀ ਜਿਹੜੇ 15 ਤੋਂ ਲੈ ਕੇ 16-17 ਡਿਗਰੀ ਦੇ ਵਿੱਚ ਵਿੱਚ ਦਰਜ ਕੀਤੇ ਜਾ ਰਹੇ ਨੇ ਜੀ ਰਾਤਾਂ ਦੇ ਤਾਪਮਾਨ। ਅਤੇ ਬਾਕੀ ਦਿਨ ਦੇ ਤਾਪਮਾਨ ਨੇ ਜਿਹੜੇ ਉਹ ਹੌਲੀ ਹੌਲੀ ਹੋਰ ਵੀ ਘਟਣੇ ਸ਼ੁਰੂ ਹੋ ਗਏ ਨੇ। ਭਰਾਵੋ, ਅਸੀਂ ਤੁਹਾਡੇ ਤੱਕ ਸਹੀ ਤੇ ਸਟੀਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਲਾਈਕ ਹਜੇ ਤੱਕ ਕਿਸੇ ਵੀ ਸੱਜਣ ਮਿੱਤਰ ਨੇ ਨਹੀਂ ਕਰਿਆ, ਕਿਉਂਕਿ ਦੇਖੋ ਜਿਹੜਾ ਥੰਬਨੇਲ ਲਿਖ ਕੇ ਲਾਇਆ ਉਹ ਕੱਲ੍ਹ ਦੁਪਹਿਰੇ ਤੱਕ ਆ, ਕਿਉਂਕਿ ਕੱਲ੍ਹ ਨੂੰ ਦੁਪਹਿਰੇ ਤੋਂ ਬਾਅਦ ਕਿਤੇ ਨਾ ਕਿਤੇ ਕਣੀ ਕਾਮਨਾ ਜਿਹੜਾ ਬੂੰਦਾਬਾਂਦੀ ਜ਼ਰੂਰ ਹੋਊਗੀ। ਉਸ ਤੋਂ ਪਹਿਲਾਂ ਜਿਹੜਾ ਮੌਸਮ ਆ ਠੀਕ ਠਾਕ ਰਹੂਗਾ ਅਤੇ ਪੁਰੇ ਦੀ ਹਵਾਵਾਂ ਕੁਝ ਕੁ ਖੇਤਰਾਂ ਦੇ ਵਿੱਚ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਅਤੇ ਅਸੀਂ ਤੁਹਾਡੇ ਤੱਕ ਸਮੇਂ ਤੋਂ ਪਹਿਲਾਂ ਜਾਣਕਾਰੀ ਜਿਵੇਂ ਵੀ ਹੋਊਗੀ ਕੱਲ੍ਹ ਨੂੰ ਲਾਈਵ ਹੋ ਕੇ ਅਪਡੇਟ ਤੁਹਾਡੇ ਤੱਕ ਪਹੁੰਚਾ ਦਾਂਗੇ ਜੀ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ ਫੇਸਬੁੱਕ ਆਈਡੀ ਸਤਿਗੁਰ ਭੰਗੂ ਅਤੇ YouTube channel Mosam Punjab TV ਦੇ ਤੱਕ। ਅਤੇ ਉਦੋਂ ਤੱਕ ਲਈ ਅਸੀਂ ਇਜਾਜ਼ਤ ਚਾਹੁੰਦੇ ਹਾਂ, ਕਿਉਂਕਿ ਜਿਹੜੀ ਜਾਣਕਾਰੀ ਉਹ ਲੇਟ ਜ਼ਰੂਰ ਹੋ ਗਈ ਹੈ। ਮੌਸਮ ਦੇ ਬਾਰੇ ਅਪਡੇਟ ਹੈ ਜਿਹੜੀ ਉਹ ਤੁਹਾਨੂੰ ਸਹੀ ਤੇ ਸਟੀਕ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅੱਜ ਰਾਤ ਨੂੰ ਮੌਸਮ ਠੀਕ ਠਾਕ ਰਹੂਗਾ ਅਤੇ ਕੱਲ੍ਹ ਨੂੰ ਜਿਹੜਾ ਜ਼ਰੂਰ ਇਸ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਗਿਰਾਵਟ ਹੋਰ ਜਿਹੜਾ ਤਾਪਮਾਨ ਆ ਉਹਦੇ ਵਿੱਚ ਗਿਰਾਵਟ ਆ ਜੂਗੀ ਅਤੇ ਪਰਸੋਂ ਨੂੰ ਤਾਪਮਾਨ ਜਿਹੜੇ ਉਹ ਜਿਹੜੇ ਕਾਫੀ ਡਾਊਨ ਜਿਹੜੇ ਆ ਜਾਣਗੇ, ਜਿਨ੍ਹਾਂ ਦੇ ਨਾਲ ਜਿਹੜੀ ਠੰਡਕ ਆਪਾਂ ਨੂੰ ਹੋਰ ਵੀ ਵਧਣੀ ਸ਼ੁਰੂ ਹੋ ਜੂਗੀ। ਇੰਨੀ ਕੁ ਅਪਡੇਟ ਦੇ ਨਾਲ ਮਾਫੀ ਚਾਹੁੰਦੇ ਹਾਂ, ਕਈ ਵਾਰੀ ਵੱਧ ਘੱਟ ਸ਼ਬਦ ਬੋਲਿਆ ਜਾਂਦਾ ਦੋਸਤੋ। ਅਤੇ ਅਸੀਂ ਤੁਹਾਨੂੰ ਇੱਕ ਵਾਰੀ ਨਵੇਂ ਜਿਹੜੇ ਸੱਜਣ ਮਿੱਤਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਤੁਹਾਨੂੰ ਜ਼ਰੂਰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਦੇਖ ਸਕਦੇ ਹੋ ਉੱਪਰਲੇ ਹਿੱਸੇ ਦੇ ਵਿੱਚ ਜਿਹੜਾ ਇੱਥੇ ਜੀ ਬੱਦਲਵਾਈ ਬਣੀ ਹੋਈ ਹੈ ਅਤੇ ਆਹ ਥੱਲੜੇ ਹਿੱਸੇ ਦੇ ਵਿੱਚ ਬੱਦਲਵਾਈ ਹੈ। ਬਾਕੀ ਮੌਸਮ ਅਜੇ ਠੀਕ ਠਾਕ ਆ ਜੀ। ਹੌਲੀ ਹੌਲੀ ਕੱਲ੍ਹ ਨੂੰ ਸਵੇਰ ਦੇ ਸਮੇਂ ਤੱਕ ਇਹ ਬੱਦਲਵਾਈ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਪਹੁੰਚ ਜੂਗੀ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ ਜੀ।